ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕੜਿਆਲ, ਤਹਿਸੀਲ ਦਿੜਬਾ ਮੰਡੀ ਤੇ ਜ਼ਿਲ੍ਹਾ ਲੱਗਦਾ ਬਾਈ ਹੋਰਾਂ ਨੂੰ ਸੱਜਣੋ ਸੰਗਰੂਰ। ਤਿੰਨ ਗਾਵਾਂ ਦਿਖਾਵਾਂਗੇ, ਇੱਕ ਦਿਖਾ ਦਾਂਗੇ ਜਰਸੀ ਵੱਛੀਗੱਬਣ ਚੈੱਕ ਪਾਸ। ਵੈਸੇ ਇਸ ਵੀਡੀਓ ਦੇ ਵਿੱਚ ਚਾਰਾਂ ਚੋਂ ਤਿੰਨ ਨਗ ਤਾਂ ਜਰਸੀ ਦੇ ਨੇ, ਹੈਗੇ ਤੋਹਫੇ ਨੇ, ਨਗੀਨੇ ਨੇ। ਉਹ ਤੁਹਾਡੇ ਕਮੈਂਟ ਵੀ ਮੈਨੂੰ ਦੱਸ ਦੇਣਗੇ ਵੀ ਬਾਕੀ ਚੀਜ਼ਾਂ ਕੁਆਲਿਟੀ ਦੀਆਂ ਹੈਗੀਆਂ ਨੇ ਜਾਂ ਨਾ। ਇੱਕ 4 ਦੰਦ HF ਪਹਿਲਣ ਵੱਛੀ ਸੂਣ ਵਾਲੀ, ਉਹ ਵੀ ਯਾਰ ਤੋਹਫਾ ਹੀ ਆ, ਡਾਇਮੰਡ ਪੀਸ ਦਿਖਾ ਦੂੰਗਾ। ਦੂਜੀ ਵੀਡੀਓ ਆ ਮੇਰੀ ਇਸ ਘਰ ਦੇ ਵਿੱਚੋਂ, ਇੱਕ ਪਹਿਲਾਂ ਬਣਾਈ ਆ ਤੇ ਅੱਜ ਬਣਾ ਰਿਹਾ ਦੂਸਰੀ ਵੀਡੀਓ। ਕੰਮ ਹੈਗਾ ਬਾਈ ਹੋਰਾਂ ਦਾ ਵਪਾਰ ਦਾ ਤੇ ਚੱਲਦਾ ਕੰਮ ਸੱਜਣੋਂ ਵਪਾਰ ਦਾ ਰੂਟੀਨ 'ਚ ਹੀ ਆ। ਬਾਕੀ ਬਾਈ ਨਾਲ ਗੱਲਬਾਤ ਤੁਹਾਡੀ ਕਰਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਤੇ ਸ਼ੁਰੂਆਤ ਆ ਜਿਹੜੀ ਉਹ ਆਪਾਂ ਕਰ ਲਾਂਗੇ ਵੱਛੀ ਵਾਲੇ ਬੰਨੇ। ਆ ਜਾ ਬਾਈ, ਨਾਮ ਤੇ ਐਡਰੈਸ ਦੱਸ ਦੇ, ਨਾਲੇ ਬੋਲ ਦੇ ਫੋਨ ਨੰਬਰ।
ਨਾਮ ਵੀਰੇ ਅਰਸ਼ਦੀਪ, ਪਿੰਡ ਕੜਿਆਲ, ਤਹਿਸੀਲ ਦਿੜਬਾ, ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ ਹਨਾ?
ਹਾਂਜੀ, ਨਾ ਨੰਬਰ ਹੈਗਾ 87270 16817।
ਹਾਂਜੀ। ਤੇ ਜਿਹੜੀ ਅਰਸ਼ਦੀਪ ਪਹਿਲੀ ਵੀਡੀਓ ਪਾਈ ਸੀ, ਕੀ ਸੀਨ ਬਣਿਆ?
ਹਾਂਜੀ ਵੀਰੇ, ਉਦੋਂ ਹੀ ਮਾਲ ਵਿਕ ਗਿਆ ਸੀ ਸ਼ਾਮ ਨੂੰ ਜੀ, ਸਾਰਾ ਵਿਕ ਗਿਆ ਸੀ ਵੀਰ ਜੀ।
ਸਾਰੇ ਵਿਕ ਗਏ। ਮੇਰਾ ਖਿਆਲ ਆ ਵੱਛੀ ਵੀ ਪਾਈ ਸੀ ਹਨਾ?
ਇਹ ਬੱਚੀ ਚੈੱਕ ਪਾਸ ਆਪਾਂ ਅਗਲੇ ਦਿਨ ਕਰਾਈ ਸੀ, ਫੋਨ ਆਏ ਜ਼ਰੂਰ ਇਹਦੇ, ਹੁਣ ਚੈੱਕ ਪਾਸ ਹੈ ਬੱਚੀ।
ਠੀਕ ਹੈ, ਠੀਕ ਹੈ। ਗੱਲ ਸ਼ੁਰੂ ਕਰ ਲਈਏ ਇੱਥੋਂ।
ਇੱਥੋਂ ਸ਼ੁਰੂ ਕਰੋ ਜੀ।
ਆ ਗਈ ਪੰਜਾਬ ਵਾਲੀ ਹਨਾ?
ਪੰਜਾਬ ਵਾਲੀ ਦੋ ਦੰਦ ਆ ਜੀ,
ਆ ਗਈ ਪੰਜਾਬ ਵਾਲੀ, ਦੰਦਾਂ 'ਚ ਬਾਈ ਕਹਿੰਦਾ ਦੋ ਦੰਦ ਹੋ ਗਈ। ਤੇ ਇਹਦੀ ਥੋੜੀ ਜਿਹੀ ਜੇ ਗੱਲ ਕਰ ਲਈਏ ਨਾ, ਕਿਸੇ ਸੱਜਣ ਨੇ ਸੰਭਾਲ ਨਹੀਂ ਕਰੀ ਹਨਾ।
ਸਾਂਭ ਘੱਟ ਕਰ, ਸੰਭਾਲ ਘੱਟ ਕਰੀਏ,
ਆ ਤੋਰ ਖੋਲ ਗਈ ਇਹਨੂੰ। ਦੰਦਾਂ 'ਚ ਦੋ ਦੰਦ ਬਰਾਬਰ ਕਰ ਆ ਦੰਦਾਂ 'ਚ ਬਾਈ ਕਹਿੰਦਾ ਆ ਗਈ ਦੋ ਦੰਦ।
ਬਰਾਬਰ ਕਰ ਗਈ ਜੀ। ਆਜੋ।
ਗੱਭਣ ਹੁਣ ਕਿੰਨੇ ਦਿਨ ਦੀ ਚੈੱਕ ਪਾਸ?
ਇਹ 2 ਮਹੀਨਿਆਂ ਤੋਂ 5-7 ਦਿਨ ਘੱਟ ਆ ਜੀ।
2 ਮਹੀਨਿਆਂ ਤੋਂ।
ਹਾਂਜੀ, ਗੱਬਣ ਦੀ ਗਰੰਟੀ ਹੈ ਜੀ,
ਆ ਥਾਣੇ ਦੇ ਆ ਗਏ ਸੱਜਣੋਂ ਸਿੰਗਲ ਚਾਰ।
ਸਿੰਗਲ 4 ਬਸ ਪੁੱਤ।
ਤੇ ਆ ਗਈ ਪਿਓਰ ਜਰਸੀ 'ਚ ਜੇ ਗੱਲਬਾਤ ਕਰ ਲਈਏ, ਉਹ ਸ਼ਰਾਰਤ ਥੋੜੀ ਜਿਹੀ ਜ਼ਰੂਰ ਕਰੂਗੀ। ਧੁੱਪ ਜੀ 'ਚ ਘੁਮਾ ਦੇ ਸਮਾਰ ਗਿਆ ਇਹਨੂੰ। ਰੰਗ ਰੁੰਗ ਵੀ ਬੜਾ ਸ਼ਾਨਦਾਰ ਆ, ਪਿਓਰ ਜਰਸੀ ਆ ਪੰਜਾਬ ਵਾਲੀ। ਤੇ ਇਹ ਜੇ ਗੱਲ ਕਰ ਲਈਏ ਨਾ, ਬਾਈ ਕਹਿੰਦਾ ਸੱਜਣੋਂ ਫਿਰ ਲੋਕਲ ਕਿਸੇ ਸੱਜਣ ਤੋਂ ਲਈ ਹੋਈ ਆ। ਇੱਥੋਂ ਲਈ ਅਰਸ਼ਦੀਪ?
ਹਾਂਜੀ ਹਾਂਜੀ ਵੀਰੇ, ਪਿੰਡ ਚ ਹੀ ਲਈ ਹੈ ਵੀਰੇ।
ਪਹਾੜਾਂ ਪੂੜਾਂ 'ਚ ਤਾਂ ਨਹੀਂ ਲੈ?
ਨਾ ਨਾ, ਪਹਾੜ ਵਾਲੀ ਹੈ ਹੀ ਨਹੀਂ ਵੀਰੇ। ਨਾ ਪੁੱਤ,
ਠੀਕ ਆ ਗੱਲ ਆ। ਤੇ ਹਾਈਟ ਇਹ ਰੱਖੂਗੀ ਦਰਮਿਆਨੀ ਦਰਮਿਆਨੀ, ਇਹ ਮੈਂ ਤੁਹਾਨੂੰ ਦੱਸ ਦੇਣਾ, ਹਾਈਟ ਨਹੀਂ ਕਰਦੀ ਬਾਹਲੀ ਜ਼ਿਆਦੇ, ਪਰ ਕੁਆਲਿਟੀ ਵੱਛੀ ਦੀ ਆ ਗਈ ਸੱਜਣੋਂ ਚੰਗੀ।
ਥੋੜੀ ਗੱਡੀ ਪਰਾ ਕਰੀ।
ਜੇ ਆਪਾਂ ਗੱਲਬਾਤ ਕਰ ਲਈਏ, ਪਿਓਰ ਜਰਸੀ ਦੇ ਵਿੱਚ ਹੀ ਆ ਗਈ।
ਹਾਂਜੀ ਵੀਰੇ, ਕੁਆਲਿਟੀ ਚੰਗੀ।
ਇਹਦਾ ਰੇਟ ਅਰਸ਼ਦੀਪ ਕੀ ਰਹੂਗਾ?
ਰੇਟ ਵੀਰੇ 30 ਨਹੀਂ 32 ਨਹੀਂ 25,000 ਦੀ ਵੱਛੀ ਦੇ ਦਾਂਗੇ ਆਪਾਂ,
ਤੇ ਮਾਨਤਾਨ ਸੱਜਣੋਂ ਬਾਈ ਕਹਿੰਦਾ 25 ਚੋਂ ਵੀ ਯਾਰ ਆਪਾਂ ਕਰ ਦਾਂਗੇ, ਜਿਹੜਾ ਸੱਜਣ ਲੈਣ ਦਾ ਇੱਛੁਕ ਹੋਊਗਾ ਇਹਨੂੰ।
ਜਾਂ ਕਰ ਦਾਂਗੇ ਵੀਰੇ, ਇੱਛੂਗਾ।
ਤੇ ਹੁਣ ਮਾਰਦੇ 2 ਨੰਬਰ ਵਾਲੀ ਦਾ, ਇਹਦਾ ਤੋਹਫਾ ਹੀ ਆ ਗਰੀ ਓਏ। ਇਹਦਾ ਨਾਲ ਤਾਂ ਰੰਗ ਰੁੰਗ ਦਿਖਾ ਦੇ, ਰੰਗ ਰੁੰਗ ਬੜਾ ਚੰਗਾ ਵੱਛੀ ਦਾ।
ਮੂੰਹੋਂ ਖੀਰੀ ਹੈ ਵੀਰੇ, ਗੁਰੀ ਖੀਰੀ ਹੈ ਵੀਰੇ ਜਮਾ, ਬਾਹਲੀ ਠੰਡੀ ਹੈ ਵੀਰੇ, ਬਾਹਲੀ ਠੰਡੀ ਹੈ, ਬਾਹਲਾ ਗੋਲਾ ਚੰਗਾ ਜੀ, ਬਹੁਤ ਚੰਗੀ ਵੱਛੀ ਹੈ ਯਾਰ, ਬਿਲਕੁਲ ਠੰਡੀ।
ਦੰਦਾਂ 'ਚ ਖੀਰੀ, ਸੁਭਾਅ ਦੀ ਤਾਂ ਨਹੀਂ ਗਰਮ ਗੁਰਮ ਹੈ। ਤੇ ਗੋਲਾ ਗੂਲਾ ਵੀ ਬੜਾ ਚੰਗਾ ਲੱਗਿਆ ਉਰੋਂ ਹਨਾ। ਤੇ ਸੁਭਾਅ ਦੀ ਆ ਗਈ ਠੰਡੀ ਲੱਗ ਰਹੀ, ਇੱਥੋਂ ਦਿਖਾ ਦੇ ਓਏ। ਸੁਭਾਅ ਦਾ ਗਰਮ ਵਾਲਾ ਸੀਨ ਨਹੀਂ, ਉਹ ਓਪਰਾ ਜਿਹਾ ਮੰਨਦੀ ਆ ਥੋੜਾ ਜਿਹਾ ਮੈਥੋਂ ਹਨਾ।
ਥੋੜਾ ਉੱਪਰਾ ਮੰਨਦੀ ਹੈ ਜੀ, ਪਾਊਡਰ ਪੂਡਰ ਤੇ ਪਲੀ ਹੋਈ ਹੈ ਜੀ,
ਤੇ ਬਾਕੀ ਰੰਗ ਰੁੰਗ ਦੀ ਗੱਲ ਕਰ ਲਈਏ, ਰੰਗ ਰੁੰਗ 'ਚ ਸ਼ਾਈਨਿੰਗ ਵਾਲੀ ਆ। ਲਾਇਆ ਲੂਆ ਤਾਂ ਨਹੀਂ ਹੋਇਆ ਕੁਛ ਤਰ੍ਹਾਂ?
ਕੁਛ ਨਹੀਂ ਲਾਇਆ ਹੈ ਵੀਰੇ, ਇੱਕ ਦੋ ਦਿਨ ਚ ਕੀ ਲਾਉਣਾ ਇਹਦੇ ਜੀ।
ਚੈੱਕ ਕਰ ਲਈਏ ਇੱਕ ਵਾਰੀ।
ਆਜਾ ਪੁੱਤ,
ਆ ਸੈੱਟ ਆ ਕਰੀ, ਉਹ ਲੱਗਿਆ ਲੁੱਗਿਆ ਨਹੀਂ ਹੋਇਆ ਕੁਛ ਇਹ ਤੇ।
ਆਜਾ,
ਮੈਨੂੰ ਆਇਆ ਕਈ ਵਾਰੀ ਵਪਾਰੀ, ਮੈਂ ਕਿਹਾ ਤੇਲ ਤੂਲ ਲਾ ਆਉਂਦੇ ਆ ਚਮਕ ਵਾਸਤੇ।
ਹਾਂ ਆਜਾ ਪੁੱਤ।
ਆ ਲੈ ਚੱਲ ਇਹਨੂੰ।
ਦੰਦਾਂ 'ਚ ਆ ਗਈ ਖੀਰੀ, ਸੂਆ ਸੂੰਦੀ ਆ ਪਹਿਲਾ। ਤੇ ਥੋੜਾ ਜਿਹਾ ਜੇ ਗੱਲ ਕਰ ਲਈਏ ਨਾ, ਪਸ਼ੂ ਕਈ ਵਾਰੀ ਧਲਿਆਰਾ ਧਲੂਰਾ ਨਹੀਂ ਪਿਆ ਹੁੰਦਾ, ਉਹਦੇ ਕਰਕੇ ਔਲ ਜੀ ਮਨਾ ਜਾਂਦਾ ਧਲਿਆਰੇ ਦੀ।
ਆਇਆ ਪੁੱਤ, ਕਰੋ ਜਮੀ ਨਿੱਕੜੀ ਮਾਲਕਾਂ ਦੇ।
ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਆਇਆ ਪੁੱਤ,
ਘਰੇਲੂ ਸੱਜਣ ਤੋਂ ਆਈ ਹੋਈ ਆ, ਕੱਦ ਵਿੱਡ ਵੀ ਖੀਰੀ ਦੇ ਹਿਸਾਬ ਨਾਲ ਫੁੱਲ ਵੱਡਾ, ਤੇ ਆਰਡਰ ਇਹ ਰੱਖੂਗੀ ਸੱਜਣੋਂ ਫਿਕਸ ਜਾਂ ਬਿਲਕੁਲ ਨਾਲ ਲੱਗਮ ਆਰਡਰ ਇਹ ਰੱਖੂਗੀ।
ਤੋਹਫਾ ਗਰਮੀਆਂ ਦਾ ਜੀ,
ਥਣ ਆ ਗਏ ਇਹਦੇ ਸਿੰਗਲ 4। ਤੇ ਅਰਸ਼ੀ ਕਹਿੰਦਾ ਇਹ ਗਰਮੀਆਂ ਦਾ ਤੋਹਫਾ ਪੀਸ ਹੀ ਆ ਗਿਆ। ਤੇ ਆ ਗਈ ਸੁਭਾਅ ਦੀ ਠੰਡੀ।
ਜਮੀ ਠੰਡੀ ਹੈ,
ਅਰਸ਼ੀ ਇੱਥੇ ਰੋਕ ਲਾ, ਆ ਗਾਂਹ ਵਾਲੇ ਬੰਨੇ ਹੋ ਜਾ, ਇੱਥੋਂ ਗਹਿਰੀ ਲੰਬਾਈ ਦਿਖਾ ਦੀ ਸਮਾਰ ਕੇ ਹੋ ਜਾ, ਪਰਲੇ ਬੰਨੇ ਹੋ ਜਾ, ਇੱਥੋਂ ਇੱਥੋਂ ਦਿਖਾ ਦੀ, ਇੱਥੇ ਰੋਕ ਲਾ, ਇੱਥੋਂ ਲੰਬਾਈ ਦਿਖਾ ਦੇ, ਕੱਦ ਵਿੱਡ ਦਿਖਾ ਦੇ ਫੇਸ ਵਾਲੇ ਪੱਖ ਤੋਂ।
ਘਰੇ ਖੜੀ ਵੀ ਸੋਹਣੀ ਲੱਗੂ ਜੀ,
ਖੜੀ ਵੀ ਜਚੂ, ਬਿਊਟੀ ਵਾਲੇ ਪੱਖ 'ਚ ਵੀ ਬੱਚੀ ਫੁੱਲ ਆਉਂਦੀ ਆ, ਤੇ ਸ਼ਾਈਨਿੰਗ ਵਾਲੇ ਮਾਮਲੇ 'ਚ ਵੀ ਜੇ ਗੱਲ ਕਰ ਲਈਏ, ਮੱਥੇ 'ਚ ਟੋਆ ਆ ਗਿਆ, ਮੋਟੀ ਅੱਖ, ਤੇ ਬਾਕੀ ਜਿਹੜਾ ਆ ਰੰਗ ਆ, ਆਹ ਰੰਗ ਟਾਮੀ ਟਾਮੀ ਜਰਸੀ ਨੂੰ ਲੱਗਿਆ ਹੁੰਦਾ, ਜਿਹੜਾ ਰੰਗ ਇਹਨੂੰ ਲੱਗਿਆ ਹੋਇਆ, ਕਿਉਂਕਿ ਕਲਰ ਇਦਾਂ ਦਾ ਹੁੰਦਾ, ਪਰ ਇਹਦਾ ਨਾ ਕਲਰ ਆ ਜਿਹੜਾ ਸੱਜਣੋਂ ਥੋੜਾ ਡਾਰਕ ਆ ਗਿਆ, ਡਾਰਕ ਕਲਰ 'ਚ ਆ ਗਈ, ਥੋੜੀ ਕਾਫੀ ਸ਼ੇਡ 'ਚ ਆ ਗਈ।
ਬਾਲੀ ਬਾਲੀ ਚੰਗੀ ਹੈ ਜੀ। ਨਾ ਪੁੱਤ, ਲੇਵਾ ਬਾਹਲਾ ਸੋਹਣਾ ਬਣਾਊ ਜੀ, ਕਾਫੀ ਚਾਹੀ
ਬੱਚੇ ਤੁਹਾਨੂੰ ਇਹ ਜਿੱਦਾਂ ਨਾਲ ਵਾਲੀ ਬੱਚੀ ਖੜੀ ਆ ਇਦਾਂ ਦੇ ਕਲਰ ਦੇ ਵੀ ਪਾ ਦੂਗੀ, ਬਲੈਕ ਵੀ ਪਾ ਦੂ, ਤੇ ਕਾਫੀ ਕਲਰ ਆ ਜਿਹੜਾ ਡਾਰਕ ਕਾਫੀ ਹੋ ਗਿਆ ਉਹਦੇ ਵੀ ਚੰਗੇ ਪਾ ਦੂਗੀ। ਤੇ ਉਦਾਂ ਸਟਰਕਚਰ ਦੀ ਮਜ਼ਬੂਤ ਆ ਫੁੱਲ, ਹੱਡਾਂ ਪੈਰਾਂ ਦੀ, ਜਿਵੇਂ ਪਿਓਰ ਪੰਜਾਬੀ 'ਚ ਆਪਣੇ ਕਹਿੰਦੇ ਨੇ ਵੀ ਯਾਰ ਬੱਚਾ ਹੱਡਾਂ ਪੈਰਾਂ ਦਾ ਖੁੱਲਾ, ਹਾਂ ਉਹ ਸੀਨ ਆ।
ਬਾਹਲੀ 5-7 ਸੂਏ ਜੇ ਮਰਜ਼ੀ ਪੀ ਲਈ, ਬਾਹਲੀ ਨਖਰੇ ਵਾਲੀ ਹੈ।
ਮੂੰਹ ਕਰੀ ਬਾਈ ਉਰਲੇ ਬੰਨੇ ਦਾ ਫੇਸ ਕਰੀ, ਤੇ ਇੱਥੋਂ ਦਿਖਾ ਦੇ ਕਰੀ, ਮੱਥੇ 'ਚ ਟੋਆ ਵੀ ਆ ਗਿਆ ਤੇ ਅੱਖ ਵੀ ਮੋਟੀ ਆ ਗਈ ਜਰਸੀ ਵਾਲੀ, ਤੇ ਫੇਸ ਦੀ ਕੋਈ ਖਾਸ ਲੰਬਾਈ ਵੀ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਐ ਮੰਨ ਲਓ ਵੀ 100 ਚੋਂ ਜਿਵੇਂ ਗੱਲ ਕਰ ਲਾਂ 90 ਦਾ ਤਾਂ ਕੋਈ ਰੌਲਾ ਹੀ ਨਹੀਂ ਹੈਗਾ, 90% ਵਾਲਾ 5-10% ਬਲੱਡ ਆਪਣੇ ਮਿਕਸ ਹੋ ਜਾਂਦਾ, 100 ਦਾ 100 ਤਾਂ ਫਿਰ ਜਹਾਜ਼ ਚੜ੍ਹ ਕੇ ਬਾਹਰ ਹੀ ਲੈਣ ਜਾਣਾ ਪਊ ਜਿਹੜੇ ਸੱਜਣ ਨੇ ਲੈਣੀ ਆ ਹਨਾ।
90 ਦਾ ਕੋਈ ਰੌਲਾ ਨਹੀਂ ਹੋ ਜਾਂਦਾ ਵੀਰੇ। ਬਾਹਰ ਲੈਣਾ ਜਾਣਾ ਪਊ। ਹਾਂਜੀ ਹਾਂਜੀ, ਖੀਰੀ ਹੈ ਵੀਰੇ ਜਮਾਂ ਫਿਰ ਚੈੱਕ ਕਰਕੇ ਲੈ ਕੇ ਜਾ ਸਕਦਾ ਕੋਈ ਮੇਰਾ ਵੀਰ।
ਦੰਦਾਂ 'ਚ ਖੀਰੀ ਸੀ ਅਰਸ਼ੀ, ਠੀਕ ਆ ਗੱਲ, ਉਹ ਤਸੱਲੀ ਕਰਾ ਦਾਂਗੇ।
ਹਾਂਜੀ, ਤਸੱਲੀ ਕਰਾ ਦਾਂਗੇ ਆਪਾਂ ਜੀ।
ਕਿੰਨੇ ਦਿਨ ਪੈਂਡਿੰਗ ਨੇ ਇਹਦੇ?
ਵੀਰੇ ਇਹ ਲੈ ਜੂ ਹਫਤਾ 10 ਦਿਨ,
ਕਿੰਨਾ ਕੁ ਦੁੱਧ ਆਈਡੀਆ ਪਾ ਸਕਦੇ?
ਦੁੱਧ ਪਾ ਦੂਗੀ 17-18 ਕਿਲੋ ਹੀ ਪਲੂਣੇ।
ਕਿਉਂਕਿ ਵਪਾਰ ਆਪਣਾ ਇੱਕ ਆਈਡੀਆ ਹੁੰਦਾ, ਆਪਾਂ ਸਕੈਨ ਤਾਂ ਕਰ ਨਹੀਂ ਸਕਦੇ ਹਨਾ।
ਹਾਂ ਆਈਡੀਆ ਸਕੈਨ ਢਿੱਡ ਚ ਆਪਾਂ ਇਹਦੇ ਬੜੇ ਨਹੀਂ ਹੋਏ ਵਿਚਾਰੀ ਦੇ ਜੀ।
ਹਾਂ ਤੇ ਇੱਥੋਂ ਇੱਥੋਂ ਕਰੀ ਆਹ ਚੀਜ਼ ਦਿਖਾ ਦੇ, ਬਣੂਗੀ ਬਹੁਤ, ਆਰਡਰ ਰੱਖੂ ਨਾਲ ਲੱਗਮਾ, ਝੋਲ ਝੂਲ ਬਹੁਤ ਪਈ ਆ ਹਜੇ ਚ।
ਨਾ ਪੁੱਤ,
ਜਿੱਦਾਂ ਜਿੱਦਾਂ ਰੈਡੀ ਹੋਊਗੀ ਸੱਜਣੋਂ, ਜਿਹੜਾ ਥਣ ਤੁਹਾਨੂੰ ਸਿੰਗਲ ਜਿਹਾ ਲੱਗਦਾ ਨਾ, ਜਦੋਂ ਜੋਸ਼ ਪਾਊਗੀ ਥਣ ਸੋਹਣਾ ਬਣਾ ਜੂ, ਮੁੱਠੀ ਵਾਲਾ ਤੇ ਮਸ਼ੀਨੀ ਚਵਾਈ ਵਾਲਾ ਵੀ ਰੱਖੂ।
ਥਣ ਤੁਹਾਨੂੰ ਬੜਾ ਸੋਹਣਾ ਬਣਾਊ ਜੀ।
ਪੈਸੇ ਦੱਸ ਦੇ ਬਈ ਇਹਦੇ।
ਵੀਰੇ ਮੰਗਣ ਨੂੰ ਤਾਂ ਮੰਗੀ ਜਾਈ 80-85 ਹਜ਼ਾਰ ਰੁਪਈਆ।
ਐਨੇ ਤਾਂ ਫਿਰ ਆਪਾਂ ਮੰਗਣੇ ਨਹੀਂ ਨਾ।
ਹਾਂ, ਆਪਾਂ ਵੱਛੀ ਦੇ ਦਾਂਗੇ 2 ਘੱਟ 70 ਦੀ, ਜੈਸ ਨੂੰ 68,000 ਦੀ ਖੀਰੀ ਵੱਛੀ ਵੀਰੇ।
68 ਦੀ ਖੀਰੀ ਹੋਰ ਕਟਾ ਦੇ ਯਾਰ, ਹੈ
ਨਾ ਸਹੀ ਹੈ ਜੀ, ਮਾਨ ਤਾਨ ਕਰ ਦਾਂਗੇ ਜੇ ਕੋਈ ਫੋਨ ਕਰੂਗਾ ਜੀ।
1000 ਕੁ ਹੋਰ ਚੱਕ, ਹੈ ਚੱਕ ਦੇ 1000 ਕੁ ਹੋਰ, ਕੁਛ ਨਹੀਂ ਹੁੰਦਾ।
1000 ਕੁ ਹੋਰ ਛੱਡ ਦਾਂਗੇ, 1000 ਕੁ ਹੋਰ ਛੱਡ ਦਾਂਗੇ, ਛੱਡ ਦਾਂਗੇ ਜੀ, ਛੱਡ ਦਾਂਗੇ ਜੀ।
ਆ ਲੰਬੀ ਲੰਬੀ ਚੰਗੀ ਆ, ਕੇਰਾਂ ਗਹਿਰੀ ਹੋਰ ਮਾਰ ਦੇ ਕੈਮਰਾ, ਕਿਉਂਕਿ ਆਪਣਾ ਫਰਜ਼ ਹੁੰਦਾ ਹਰੇਕ ਪੱਖ ਤੋਂ ਪਸ਼ੂ ਨੂੰ ਦਿਖਾਉਣਾ, ਤਸੱਲੀ ਕਰਾਉਣੀ, ਤੇ ਜਿੱਥੇ ਉਹ ਚ ਡਿਫਾਲਟ ਆ ਉੱਥੋਂ ਦੱਸਣਾ ਵੀ ਪੈਂਦਾ ਵੀ ਇਹ 'ਚ ਯਾਰ ਆਹ ਡਿਫਾਲਟ ਆ ਗਿਆ ਹਨਾ।
ਬਾਹਲੀ ਚ ਹਾਂ ਜੀ, ਹਾਂ, ਨਵਾਂ ਹਾਣ ਆ ਜੀ,
ਆ ਤੇ ਹੁਣ ਆ ਜਾ 3 ਨੰਬਰ ਵਾਲੀ ਤੇ, ਇਹ ਜਰਸੀ ਆ ਗਈ ਫੁੱਲ ਸਾਈਜ਼ 'ਚ।
ਪੰਜਾਬ ਵਾਲੀ, ਬਾਹਲੀ ਵੱਡੀ ਹੈ ਜੀ।
ਆਰਡਰ ਦੀ ਸ਼ੇਪ ਦਿਖਾ ਗਹਿਰੀ ਇਹਦੀ ਕਿੰਨੀ ਜ਼ਬਰਦਸਤ ਆ ਇੱਥੋਂ।
ਥਣ ਥੁਣ ਬਾਹਲਾ ਸੋਹਣਾ ਲੱਗਿਆ,
ਜਿਵੇਂ ਤੁਹਾਨੂੰ ਮੈਂ ਜੜ ਦੱਸਦਾ ਹੁੰਦਾ ਨਾ, ਜੜ ਬਾਹਲੀ ਮਜ਼ਬੂਤ ਆ ਤੇ ਇੱਥੋਂ ਬਣੂਗੀ ਬਹੁਤ। ਤੇ ਬਾਕੀ ਥਣ ਦਿਖਾ ਇਹਨੂੰ ਕਿੱਦਾਂ ਦਾ ਲੱਗਿਆ ਗੁੱਲੇ ਵਾਲਾ, ਸੁਭਾਅ ਦੀ ਆ ਗਈ ਠੰਡੀ, ਜਿਵੇਂ ਮਰਜ਼ੀ ਇਹਦੇ ਥੱਲੇ ਖੇਡੀ ਜਾਇਓ। ਤੇ ਨਾਲੇ ਇਹਦਾ ਤੁਹਾਨੂੰ ਨਾਲ ਹੋ ਕੇ ਕੱਦ ਦਾ ਆਈਡੀਆ ਕਰਾ ਦਿੰਦੇ ਆ।
ਕੁਛ ਨਹੀਂ ਕਹਿੰਦਾ ਜੀ।
ਇੱਥੋਂ ਦੇ ਕੱਦ ਦਾ ਆਈਡੀਆ ਕਰ ਲੈ। ਤੋਰ ਅਰਸੀ ਖੋਲ ਕੇ।
ਆਏ ਪੁੱਤ।
ਸੂਆ ਕਿਹੜਾ ਬਾਈ ਇਹਦਾ?
ਸੂਆ ਦੂਜਾ ਜੀ।
ਦੂਜਾ ਸੂਆ। ਇਹਦੇ ਤਾਂ ਨਹੀਂ ਕਰੇ ਦੰਦ ਚੈੱਕ ਆਪਾਂ?
ਇਹਦੇ ਆਪਾਂ ਨੀ ਦੰਦ ਚੈੱਕ ਕਰੇ ਵੀਰੇ।
ਦੰਦ ਨਹੀਂ ਬਾਈ ਕਹਿੰਦਾ ਚੈੱਕ ਕਰੇ। ਸੂਆ ਦੂਜਾ, ਜਿਵੇਂ ਇੱਕ ਫਾਰਮ ਵਾਲੀ ਜਰਸੀ ਨਹੀਂ ਹੁੰਦੀ, ਫੁੱਲ ਵੱਡੀ ਕਹਿ ਲਈਏ, ਜਿੰਨੀ ਕਿ ਇਹਨੂੰ ਵੱਡੀ ਵੱਡੀ ਕਹਿ ਲਈਏ ਓਨਾ ਕੀ ਸ਼ਬਦ ਇਹਦੇ ਮੂਹਰੇ ਛੋਟਾ ਪੈਂਦਾ।
ਬਾਹਲੀ ਵੱਡੀ ਹੈ ਜੀ, ਹਰੇਕ ਦੇ ਘਰੇ ਨਹੀਂ ਖੜੀ।
ਵੀ ਜਿੰਨੀ ਕਿ ਇਹਨੂੰ ਮੈਂ ਵੱਡੀ ਕਹਿ ਲਾਂ, ਇਹਦੇ ਮੂਹਰੇ ਉਹ ਸ਼ਬਦ ਛੋਟਾ ਪੈ ਜਾਊਗਾ। ਜਿਵੇਂ ਨਾ HF ਨਹੀਂ ਹੁੰਦੀਆਂ, HF ਗਾਵਾਂ, HF ਗਾਵਾਂ ਜਿੱਡਾ ਕੱਦ ਕਾਠ ਆ।
ਇਹ ਘੋੜੀ ਹੈ ਜੀ ਅਸਲ ਇਹ।
ਤੇ ਖੜਨੀ ਖੁੜਨੀ ਵੀ ਦਿਖਾ ਦੇ ਗੈਰੀ ਓਏ, ਕਿਵੇਂ ਕੰਨ ਚੱਕ ਕੇ ਖੜਦੇ, ਜਿਵੇਂ ਘੋੜਾ ਨਹੀਂ ਖੜਾ ਹੁੰਦਾ ਕੋਈ ਸ਼ੌਕੀਨ ਘੋੜਾ ਨੌਕਰਾ ਬਸ਼ੇਰਾ।
ਇੱਥੋਂ ਦਿਖਾ ਦਿਓ ਮਾੜਾ ਥਣ ਥੁਣੀ
ਆ ਉਰਲੇ ਬੰਨਿਓ ਦਿਖਾ, ਖੜਨੀ ਖੁੜਨੀ ਦਿਖਾ ਦੇ ਬੈਠਦੀ।
ਤਰ੍ਹਾਂ ਦਿਖਾ।
ਕੱਦ ਵਿੱਡ ਵਾਲਾ ਮਾਮਲਾ ਤਾਂ ਮੇਰਾ ਖਿਆਲ ਆ ਵੀ ਜਰਸੀਆਂ ਦਾ ਨਾ ਇਹ, ਜੇ ਤੁਸੀਂ 1000 ਜਰਸੀ ਵੀ ਖੜਾ ਲਓਗੇ ਰਿਕਾਰਡ ਤੋੜ ਦੂਗੀ ਕੱਦ ਵਾਲੀ ਤੇ ਲੰਬਾਈ ਜਿਹੜੀ।
ਬਾਹਲੀ ਚੰਗੀ ਹੈ ਜੀ, ਨਜਾਇਜ਼।
ਇੱਕ ਪੈਰ ਗਾਹਾਂ ਕਰਾਈ ਥੋੜਾ ਜਿਹਾ ਬਾਈ, ਥੋੜਾ ਪੈਰ ਗਾਹਾਂ ਕਰਾ ਦੇ ਇੱਕ, ਠੰਡੀ ਬਹੁਤ ਆ ਨਾ।
ਆਏ ਪੁੱਤ, ਬਾਹਲੀ ਠੰਡੀ ਹੈ ਜੀ।
ਇੱਥੇ ਰੋਕ ਲਾ, ਆ ਜਾ ਹੁਣ ਇਹਨੂੰ ਗਾਂ ਵਾਲੇ ਪੱਖ ਤੋਂ ਦਿਖਾ ਦੇ ਕਰੀ।
ਨਾ ਪੁੱਤ,
ਇੱਥੇ ਰੋਕ ਲਾ, ਕਰਾਈ ਕਰਾਈ ਪੈਰ ਗਾਂਹ ਪਿਛਾਂਹ ਕਰਾ ਦੇ ਥੋੜਾ ਜਿਹਾ, ਬਸ ਇੱਥੇ ਰੋਕ ਲਾ।
ਆਏ ਪੁੱਤ,
ਇੱਥੋਂ ਦਿਖਾ ਗੈਰੀ ਥਣ ਦਾ ਸਾਈਜ਼ ਇਹਦਾ ਇੱਥੋਂ, ਤੇ ਥਣ ਕਿੱਦਾਂ ਦਾ ਲੱਗਿਆ?
ਬਾਹਲਾ ਸੋਹਣਾ ਥਣ ਲੱਗੇ, ਹਰੇਕ ਗਾਂ ਨੂੰ ਥਣ ਨਹੀਂ ਲੱਗਦਾ ਜੀ।
ਤੇ ਇਦਾਂ ਦਾ ਨਹੀਂ ਲੱਗਦਾ ਯਾਰ, ਇਦਾਂ ਦਾ ਚੰਗੀ ਝੋਟੀ ਨੂੰ ਲੱਗਿਆ ਹੁੰਦਾ। ਇੱਥੋਂ ਤੇ ਸਾਰੀ ਦਿਖਾ ਦੀ ਹੁਣ। ਤੇ ਬਾਕੀ ਸੁਭਾਅ ਦੀ ਠੰਡੀ, ਵੱਡੀ ਬੁੱਢੀ ਵਾਲਾ ਕੋਈ ਲੇਖਾ ਨਹੀਂ ਹੈਗਾ। ਲੈ ਚੱਲ ਬਾਈ ਕਮਾਲ।
ਆਏ ਪੁੱਤ,
ਸੂਆ ਦੂਜਾ, ਕੱਦ ਕਾਠ ਜਿਵੇਂ ਤੁਹਾਨੂੰ ਮੈਂ ਆਖਿਆ ਸੀ ਵੀ ਜਿੱਦਾਂ ਕਿ ਇਹਨੂੰ ਵੱਡਾ ਕਹਿ ਦਾਂਗੇ ਉਹ ਸ਼ਬਦ ਹੀ ਛੋਟਾ ਪੈ ਜਾਊਗਾ।
ਦੁੱਧ ਦਿੱਤਾ 25-26 ਕਿਲੋ ਵੀਰੇ ਪਲੂਨ ਨੇ,
ਇਹਦਾ ਰਿਕਾਰਡ ਅਰਸ਼ਦੀਪ ਕੀ ਦੱਸਿਆ ਪਹਿਲਣ ਦਾ?
ਪਲੂਨ ਨੇ 25-26 ਕਿਲੋ ਦਿੱਤਾ ਵੀਰੇ, 30 ਕਿਲੋ ਦੁੱਧ ਪਾ ਦੂ ਬੈਣ।
ਕੱਦ ਕਾਠ ਵਾਲੇ ਮਾਮਲੇ 'ਚ, ਲੰਬਾਈ ਵਾਲੇ 'ਚ ਵੀ ਰਿਕਾਰਡ ਤੋੜੂ, ਥਣ ਦੇ ਸਾਈਜ਼ ਵਾਲੇ 'ਚ ਗੱਲ ਕਰ ਲਈਏ ਤੇ ਕੱਚੀ ਕੱਚੀ ਜ਼ਰੂਰ ਆ ਜੇ ਗੱਲ ਕਰ ਲਈਏ।
ਕੱਚੀ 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 ਹੈਗੀ ਥੋੜੀ ਜੀ, ਕੁਛ ਤਾਂ ਕੱਲ ਆਈ ਹੈ, ਲੇਵਾ ਚੱਕ ਗਈ ਅੱਧਾ ਤਾਂ ਹੀ ਬੈੜ।
ਕਿੰਨੇ ਦਿਨ ਕੱਢੂਗੀ ਇਹ? ਠੀਕ ਹੈ ਗੱਲ।
ਹਾਂ,
ਕਿੰਨੇ ਕੁ ਦਿਨ ਕੱਢੂ?
ਇਹ ਲੈ ਜੂ 10 ਦਿਨ ਹੀ, ਹਫਤੇ 10 ਦਿਨ ਇਹ ਲੈ ਜੂ ਜੀ।
ਕਹਿ ਸਕਦੇ ਆਂ ਵੀ ਯਾਰ ਆਪਾਂ ਜਰਸੀਆਂ ਦੀ ਰਾਣੀ ਰਾਣੀ ਕਹਿ ਸਕਦੇ ਆ ਇਹਨੂੰ, ਹਨਾ।
ਰਾਣੀ ਹੈ, ਰਾਣੀ ਜੀ, ਸਹੀ ਗੱਲ, ਰਾਣੀ ਗਾਂ ਹੈ ਜੀ।
ਹਾਂ, ਜਰਸੀਆਂ ਦੀ ਵੀ ਰਾਣੀ ਆ ਤੇ ਸੁਭਾਅ ਦੀ ਵੀ ਠੰਡੀ ਹੈ।
ਵੈਸੇ ਵੀ ਰਾਣੀ ਹੈ ਸੁਭਾਅ ਲੋ ਵੀ, ਬਿਲਕੁਲ ਉਸ ਮਰਜ਼ੀ ਕਰੀ।
ਇੱਕ ਤਾਂ ਹੁੰਦਾ ਨਾ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਯਾਰ ਕੋਈ ਤਕੜਾ ਪਹਿਲਵਾਨ ਹੈ ਹਨਾ, ਵੀ ਮਤਲਬ ਉਹਦਾ ਨਾਮ ਬੜਾ, ਉਹਦੀ ਚੜ੍ਹਾਈ ਬੜੀ ਆ ਹਨਾ।
ਹਾਂਜੀ ਹਾਂਜੀ, ਮੱਲਾਂ ਵਰਗੀ ਹੈ।
ਕਈਆਂ ਦੇ ਸੁਭਾਅ 'ਚ ਗਰਮੀ ਹੁੰਦੀ ਆ, ਕੋਈ ਵੀ ਪਲੇਅਰ ਲਾ ਲਓ, ਇਹ 'ਚ ਸਾਰੀਆਂ ਚੀਜ਼ਾਂ ਪੂਰੀਆਂ ਨੇ ਯਾਰ।
ਹਾਂਜੀ ਹਾਂਜੀ,
ਇਹਦਾ ਸੁਭਾਅ ਵੀ ਬੜਾ ਨਰਮ ਆ ਨਾਲ ਨਾਲ ਹਨਾ।
ਮੱਗ ਹੈ ਜੀ, ਮੱਗ ਬਾਹਲਾ ਨਰਮ ਹੈ।
ਤੇ ਜੇ ਕਿਸੇ ਭਰਾ ਨੇ ਚੰਗੇ ਬੱਚੇ ਲੈਣੇ ਨੇ, ਚੰਗਾ ਦੁੱਧੇ ਤੋਂ ਲੈਣਾ ਹਨਾ, ਸੰਪਰਕ ਬਾਈ ਨਾਲ ਕਰ ਸਕਦਾ।
ਹਾਂਜੀ ਹਾਂਜੀ, ਕਰ ਸਕਦਾ ਵੀਰੇ, 25 ਪਲੱਸ ਦੀ ਤਾਂ ਆਪਾਂ ਗਾਰੰਟੀ ਦੇ ਦਾਂਗੇ ਇਹਦੀ।
ਪੈਸੇ 25 ਪਲੱਸ ਦੀ ਵੀਡੀਓ ਸੇਵ ਕਰ ਲੂਗਾ ਕੋਈ ਸੱਜਣ, ਦੇਖ ਲਾ ਹੁੰਦਾ ਘਟਾ ਲਾ ਕਿਲੋ 2 ਕਿਲੋ ਆਪਣੇ ਹੱਥ 'ਚ ਹੀ ਆ ਜੇ ਤਾਂ ਕੰਮ।
ਹਾਂਜੀ ਹਾਂਜੀ, ਵੀਡੀਓ ਸੇਵ ਕਰ ਲਓ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨੀ। ਆਪਾਂ ਨੂੰ ਮਾਲਕ ਨੇ ਦੱਸਿਆ 25 ਦਾ ਪਲੂਨ ਨੇ ਦਿੱਤਾ ਨਹੀਂ, ਪਰ ਆ 25 ਪਲੱਸ ਕਹਿ ਦਾਂਗੇ, 25 ਪਲੱਸ ਦੇ ਦੂਗੀ।
ਠੀਕ ਹੈ ਗੱਲ, ਠੀਕ ਹੈ ਗੱਲ।
ਬਾਕੀ ਗਾਂ ਦੀ ਪਾਰਟੀ ਦੱਸ ਦਿਓ ਦੁੱਧ ਵਾਲੀ ਹੈ ਜੀ।
ਪੈਸੇ
ਪੈਸੇ ਮੰਗਣ ਨੂੰ ਇੱਕ 20 ਮੰਗਾ ਲਓ ਜੀ, ਆਪਾਂ ਲੱਖ ਰੁਪਏ ਦੀ ਗਾਂ ਦੇ ਦਾਂਗੇ ਪੂਰੇ ਦੀ, ਹੋਰ ਵੀ ਛੱਡ ਦਾਂਗੇ।
ਕਿੰਨੇ ਪੂਰੇ ਦੀ? ਗਰੀ ਦਿਖਾ, ਇਹਦੀ ਲੰਬਾਈ ਦਿਖਾ ਦੇ ਗਰੀ ਇੱਕ ਵਾਰੀ, ਔਰ ਆਹ ਇੱਧਰਲੇ ਬੰਨੇ ਦਿਖਾ ਦੇ, ਜਦੋਂ ਉਹਨਾਂ ਨੂੰ ਐ ਖੜੂਗੀ ਨਾ, ਤੇ ਇੱਥੋਂ ਇਹਦੀ ਲੰਬਾਈ ਦਿਖਾ ਦੇ। ਹੋਈ ਅਰਸ਼ੀ ਸਾਈਡ ਤੇ ਬਾਈ, ਪੀਤਾ ਨਹੀਂ ਹੈਗਾ, ਨਹੀਂ ਇਸ ਨੂੰ ਪੀਤਾ ਮਰਵਾਉਣ ਦਾ। HF ਜਿੱਡਾ ਹੀ ਕੱਦ ਆ, HF ਜਿੱਡੀ ਇਹ ਲੰਬਾਈ ਆ।
ਬਾਹਲੀ ਲੰਬੀ ਹੈ ਜੀ।
ਐਡੀ ਜਰਸੀ ਆਪਾਂ ਪਹਿਲੀ ਵਾਰੀ ਦੇਖੀ ਅੱਜ ਜੇ ਗੱਲ ਕਰ ਲਈਏ। ਕੰਡੇ ਕੱਢ ਜਰਸੀ ਆ ਜਮਾਨ, ਚਿੱਬ ਕੱਢ ਕਹਿੰਦੇ ਨੇ ਇਹਨੂੰ। ਇਹਦਾ ਲੈ ਹਾਂਜੀ,
ਐਰ ਸ਼ਹਿਰ ਵਾਲੇ ਵੀ ਕਰੈਕਟਰ ਹੈਗੇ ਵਿੱਚ ਹੀ ਇਹਦੇ, ਥੋੜੇ ਥੋੜੇ ਐਰ ਸ਼ਹਿਰ ਵਾਲੇ ਵੀ ਕਰੈਕਟਰ ਹੈਗੇ।
ਠੀਕ ਆ ਗੱਲ ਆ। ਰੁਪਈਆ ਬਾਈ ਕਹਿੰਦਾ ਇਹਦਾ ਪੂਰਾ ਲੱਖ ਹੀ ਲੈਣਾ, ਮਾਨ ਤਾਨ ਥੋੜਾ ਬਹੁਤਾ ਹੋ ਜਾਊਗਾ, ਪਰ ਇਦਾਂ ਦੀ ਜਰਸੀ ਵੀ ਨਹੀਂ ਯਾਰ ਮਿਲਦੀ ਹੈਗੀ ਯਾਰ।
ਛੋਟ ਕਰ ਦਾਂਗੇ, ਕੋਈ ਨਹੀਂ, ਮਾਣ ਤਾਣ ਕਰ ਦਾਂਗੇ, ਕਰ ਦਾਂਗੇ। ਹਰੇਕ ਦੇ ਘਰੇ ਨਹੀਂ ਖੜੀ ਜੀ।
ਤੇ ਹੁਣ ਮਾਰਦੇ ਅਰਸ਼ੀ ਦੇ ਪਿਛਲੇ ਪਾਸੇ ਗੈਰੀ ਕੈਮਰਾ, ਜਿਹੜਾ ਤੋਹਫਾ ਖੜਾ ਤੋਰ ਅਰਸ਼ੀ।
ਪਲੂਣ ਹੈ, ਚਾਰ ਦੰਦ ਹੈ ਵੀਰੇ, ਦੰਦ ਚੈੱਕ ਕਰਾ ਕੇ ਦੇ ਦਾਂਗੇ ਆਪਾਂ ਵੱਛੀ ਦੇ।
ਦੰਦਾਂ 'ਚ ਚਾਰ ਦੰਦ, ਸੂਆ ਪਹਿਲਾ। ਤੇ ਬਾਕੀ ਜਦੋਂ ਇਹ ਤੁਰੂਗੀ ਆਪੇ ਦੱਸ ਦੂਗੀ ਵੀ ਮੇਰੇ 'ਚ ਕਿਹੜੇ ਕਿਹੜੇ ਗੁਣ ਨੇ।
ਆ ਜਾ ਪੁੱਤ, ਆ ਜਾ, ਆ ਜਾ, ਆ ਜਾ।
ਪੈਰਾਂ ਵਾਲੇ ਪੱਖ ਤੋਂ ਲੱਗ ਜਾਈਏ, ਲੈਗ ਸਕੋਰ ਵਾਲੇ ਪੱਖ ਤੋਂ ਲੱਗ ਜਾਈਏ, ਉੱਤੋਂ ਗੱਲ ਕਰ ਲਈਏ ਬਿਲਕੁਲ ਸਟੇਟ ਤੇ ਆਰਡਰ ਦੀ ਗੱਲ ਕਰ ਲਈਏ ਤੇ ਥਣ ਦੇ ਸਾਈਜ਼ ਦੀ ਗੱਲ ਕਰ ਲਈਏ ਵੀ ਕੱਲਾ ਕੱਲਾ ਥਣ ਲੱਗਿਆ, ਜਿੱਦਾਂ ਕਹਿ ਸਕਦੇ ਆ ਕੱਢ ਕੇ ਲਾਇਆ।
ਲੈਗ ਸਕੋਰ ਪਹਿਲਵਾਨਾਂ ਵਰਗਾ ਸਿਸਟਮ ਹੈ ਜੀ।
ਤੋਰ ਲੰਬੀ ਜਿਹੀ ਐ ਨੂੰ ਮਾੜਾ ਜਿਹਾ ਗੱਡੀ ਕੰਨੀ ਇੱਥੋਂ ਦਿਖਾ ਦੀ ਗੈਰੀ ਆਰਡਰ ਕੁਆਲਿਟੀ।
ਆ ਜਾ ਪੁੱਤ, ਆ ਜਾ।
ਇੱਕ ਗੱਲ ਹੋਰ ਦੱਸਦਾ ਨਾ, ਪੂਰੀ ਫਿੱਟ ਫਿੱਟ ਬਾਡੀ ਦੀ ਵਹਿੜ ਹੈ ਤੇ ਇੱਕ ਆਹ ਖਾਸੀਅਤ ਵਾਲੀ ਖਰੀ ਆ। ਅਰਸ਼ੀ ਹੋਈ ਬੰਨੇ ਮਾੜਾ ਜਿਹਾ ਆ ਰੱਸਾ ਬਾਈ ਨੇ ਉੱਤੇ ਰੱਖਤਾ, ਇਦਾਂ ਹੀ ਖੜੀ ਆ, ਜਿਵੇਂ ਨੌਕਰੀ ਬਸ਼ੇਰੀ ਵਾਲਾ ਸਿਸਟਮ ਹੈ। ਸੁਭਾਅ ਦੀ ਵੀ ਬਹੁਤ ਠੰਡੇ ਨੇ ਜਾਨਵਰ।
ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਫਿਰ।
ਤੇ ਉਦਾਂ ਕੁਆਲਿਟੀ ਦੀ ਗੱਲ ਕਰ ਲਈਏ,
ਥਣ ਬਾਹਲਾ ਗੈਪ ਤੇ ਲੱਗਿਆ ਵੱਛੀ ਦਾ ਜੀ,
ਕੁਆਲਿਟੀ ਸੱਜਣੋਂ ਤੁਹਾਡੇ ਸਾਹਮਣੇ ਆ। ਥਣ ਥੁਣ ਵੀ ਬਾਹਲਾ ਗੈਪ ਤੇ ਲੱਗਿਆ ਹੋਇਆ। ਤੇ ਜੇ ਆਰਡਰ ਦੀ ਗੱਲ ਕਰ ਲਈਏ, ਬਾਡੀ ਦੀ ਕਰ ਲਈਏ ਤੇ ਫਿਟਨੈਸ ਦੀ ਕਰ ਲਈਏ, ਫਿੱਟ ਫਿੱਟ ਆ ਗਈ, ਪੂਰੀ ਓਵਰ ਨਹੀਂ ਹੈਗੀ।
ਫਿੱਟ ਫਿੱਟ ਆ, ਵਾਧੂ ਫੈਟ ਨਹੀਂ ਹੈਗੀ ਵੱਛੀ ਜੀ, ਓਵਰ ਫੈਟ ਨਹੀਂ, ਚਾਰ ਚੂਰ ਨਹੀਂ ਪਾਇਆ ਜੀ।
ਚਾਰ ਚੂਰ ਨਹੀਂ ਪਾਇਆ ਹੋਇਆ ਨਾ, ਜਿਵੇਂ ਆਪਾਂ ਕਹਿ ਲੈਣੇ ਚਾਰ ਚੂਰ ਨਾਲ ਪਲੀ ਹੋਈ ਆ।
ਹਾਂਜੀ ਹਾਂਜੀ, ਬਸ ਪੁੱਤ ਓਏ, ਆ ਜਾ ਪੁੱਤ।
ਅੱਲਾ ਚੱਲ ਇਹਨੂੰ ਇੱਥੋਂ ਕਰੀ ਆਰਡਰ ਦੀ ਚੜਾਈ ਜਿੰਨੀ ਉੱਤੋਂ ਸਟਾਰਟ ਹੁੰਦੀ ਆ ਓਨੀ ਹੀ ਥੱਲੇ ਤੱਕ ਆ।
ਪਿਓਰ ਚਾਰ ਦੰਦ ਆ ਵੀਰੇ, ਚਾਰ ਦੰਦ ਆਪਾਂ ਚੈੱਕ ਕਰਾ ਕੇ ਦੇ ਦਾਂਗੇ।
ਇਹ ਨਹੀਂ ਹੈਗੀ ਵੀ ਉੱਤੋਂ ਚੌੜਾ ਆਰਡਰ ਆ, ਥੱਲੇ ਨੂੰ ਬੋਤਲ ਟਾਈਪ ਜਿਹਾ ਹੋ ਜਾਊਗਾ ਨਾ, ਬੋਤਲ ਟਾਈਪ ਜਿਹਾ ਆਰਡਰ ਨਹੀਂ ਹੈਗਾ। ਜਿੰਨਾ ਕੁ ਆਰਡਰ ਹੈਗਾ 100 ਦਾ 100 ਆ ਖਰਾ, ਓਨੀ ਚੜਾਈ ਉੱਤੋਂ ਆ, ਓਨੀ ਚੜਾਈ ਇਹਦੀ ਆਰਡਰ ਦੀ ਥੱਲੋਂ ਆ ਗਈ। ਤੇ ਤੋਹਫੇ ਲੈ ਕੇ ਆਇਆ ਬਾਈ। ਜੇ ਗੱਲ ਕਰ ਲਈਏ ਰੇਟ, ਤੁਹਾਨੂੰ ਪਤਾ ਯਾਰ ਚੰਗੀ ਚੀਜ਼ ਦਾ ਰੇਟ ਥੋੜਾ ਜਿਹਾ ਰੇਟ ਜ਼ਰੂਰ ਕਿਹੜਾ, ਭਰਾ ਕਹਿਣਗੇ ਵੀ ਰੇਟ ਕਿਹੜਾ, ਪਰ ਚੀਜ਼ ਦੇਖਿਓ ਪਹਿਲਾਂ ਸਾਰੀ ਧਿਆਨ ਨਾਲ, ਉਸ ਤੋਂ ਬਾਅਦ ਕਮੈਂਟ ਕਰਿਓ ਵੀ ਯਾਰ ਇਹਦਾ ਰੇਟ ਕਿਹੜਾ ਜਾਂ ਲੋਟ ਆ ਰੇਟ ਕੁਆਲਿਟੀ ਦੇ ਹਿਸਾਬ ਨਾਲ।
ਚੰਗੀ ਚੀਜ਼ ਦਾ ਚੰਗਾ ਰੇਟ ਲੱਗੂਗਾ ਜੀ। ਥਣ ਥੁਣ ਬਾਹਲਾ ਸੋਹਣਾ ਪਲੂਣ, ਜਿਵੇਂ ਪਲੂਣ ਵਿੱਚ। ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਅਰਸ਼ਦੀਪ ਦੰਦਾਂ 'ਚ ਪਿਓਰ ਚਾਰ ਦੰਦ
ਚਾਰ ਦੰਦ ਵੀਰੇ ਆਪਾਂ ਚੈੱਕ ਕਰਾ ਕੇ ਦੇਵਾਂਗੇ, ਚਾਰ ਦੰਦ ਹੁਣ ਚੈੱਕ ਕਰਾ ਵੀ ਸਕਦੀ ਆ।
ਹੁਣ ਕਰਾ ਦੂਗੀ ਚੈੱਕ,
ਪੁੱਤ
ਕੋਸ਼ਿਸ਼ ਦੇਖ ਕਰਕੇ ਜੇ ਕਰਾਉਂਦੀ ਆ ਤਾਂ ਗਰੀ ਦਿਖਾ ਦੇ ਗਰੀ ਓਏ,
ਆ ਜਾਓ, ਦੇਖੀ ਵੀਰੇ ਕਰੀ। ਹਾਂ,
ਨਹੀਂ ਆਪਾਂ ਭਰਾਵਾਂ ਨੂੰ ਹਨਾ ਕਰਾ ਕੇ ਦੇ ਦਾਂਗੇ। ਲੈ ਇੱਧਰਲੇ ਬੰਨੇ ਫੜਾ ਦੇ, ਪੈਰ ਪੂਰ ਵੱਢਣ ਤੋਂ ਬਚਾ ਲਈ।
ਆ ਦੇਖੋ ਜੀ,
ਇੱਥੋਂ ਦਿਖਾ ਦੇ ਗਰੀ ਓਏ।
ਆ ਸਾਈਡ ਵਾਲੇ ਦੰਦ ਖੜੇ ਛੋਟੇ ਜੀ।
ਆ ਦੋ ਖੜੇ ਨੇ ਬਾਈ ਸਾਈਡ ਵਾਲੇ ਤੇ ਆਹ ਆ ਗਏ ਚਾਰ ਦੰਦ। ਮੈਂ ਕਿਹਾ ਕਿਰਾਏ ਦੇਈਏ ਚੈੱਕ, ਜਦੋਂ ਪੈਸੇ ਲਾਉਣੇ ਆ ਕਿਸੇ ਭਰਾ ਦੇ ਹਨਾ, ਤਸੱਲੀ ਕਰਾਉਣੀ ਵੀ ਜ਼ਰੂਰੀ ਹੈ।
ਹਾਂਜੀ ਵੀਰੇ, ਤਸੱਲੀ ਜ਼ਰੂਰੀ ਹੈ ਜੀ।
ਸੁਭਾਅ ਦੀ ਕਿਵੇਂ ਹੈ?
ਸੁਭਾਅ ਦੀ ਬਿਲਕੁਲ ਠੰਡੀ ਹੈ ਵੀਰੇ।
ਮਰਵਾਉਂਦੀ ਆਰਡਰ ਤੇ ਹੱਥ ਆਰਡਰ ਕਰਾਂ ਗਰੀ ਹੋਰ ਦਿਖਾ ਦੇ ਯਾਰ, ਚੜਾਈ ਚੜਾਈ ਇੱਥੋਂ।
ਹਾਂਜੀ ਹਾਂਜੀ,
ਤੇ ਨਾਲ ਇਹਦਾ ਕੱਦ ਕਾਠ ਦਿਖਾ ਦੀ ਹੁਣ ਪਛਾਣ ਹੋ ਕੇ ਹਨਾ, ਕੱਦ ਦਾ ਆਈਡੀਆ ਜਿਹਾ ਹੋ ਜੂਗਾ। ਹੁਣ ਫਿਰ ਇਹਦੇ ਪੈਸੇ ਦੱਸ ਦੇ ਅਸੀਂ ਕਿੰਨੇ ਲੈ ਲੈਣਾ।
ਕੱਦ ਫੁੱਲ ਹੈ।
ਪੈਸੇ ਵੀਰੇ ਮੰਗਣ ਨੂੰ ਤਾਂ ਇਹੋ ਜਿਹੀ ਵੱਛੀ ਦਾ ਲੋਕ 1.25 ਲੱਖ ਹੀ ਮੰਗੀ ਜਾਂਦੇ ਨੇ, ਆਪਾਂ 95,000 ਦੀ ਵੱਛੀ ਦੇ ਦਾਂਗੇ ਵੀਰੇ।
95 ਦੀ?
ਹਾਂਜੀ।
ਮਾਣ ਤਾਨ?
ਮਾਣ ਤਾਨ ਕਰ ਦਾਂਗੇ ਮੌਕੇ ਤੇ ਹੀ।
ਇੱਕ ਗੱਲ ਹੋਰ ਦੱਸਦਾ ਨਾ, ਜਿਹੜੇ ਸੱਜਣ ਨਵੇਂ ਫਾਰਮ ਦੀ ਸਟਾਰਟਿੰਗ ਕਰਨ ਨੂੰ ਫਿਰਦੇ ਨੇ, ਭਾਲ 'ਚ ਫਿਰਦੇ ਨੇ ਪਸ਼ੂਆਂ ਦੀ 'ਚ, ਉਹ ਇਦਾਂ ਦੇ ਜਾਨਵਰ ਜ਼ਰੂਰ ਲਿਓ।
ਦੁੱਧ ਦਊ ਬੱਚੀ 25 ਪਲੱਸ। ਹਾਂਜੀ, ਉਹਨਾਂ ਵਾਸਤੇ ਤੋਹਫਾ ਜੀ।
ਮੈਂ ਇਹ ਨਹੀਂ ਕਹਿੰਦਾ ਵੀ ਆਹੀ ਜਾਨਵਰ ਲੈ ਕੇ ਜਾਇਓ, ਪਰ ਤੁਸੀਂ ਸਿਲੈਕਸ਼ਨ ਆਪਦੀ ਚੰਗੀ ਰੱਖਿਓ, ਕਿਉਂਕਿ ਜਦੋਂ ਆਪਾਂ ਕੋਈ ਕੰਧ ਰੱਖਦੇ ਹਾਂ ਹਨਾ, ਉਹਦੀ ਨੀਂਹ ਮਜ਼ਬੂਤ ਰੱਖਣੀ ਪੈਂਦੀ ਹੈ।
ਸਹੀ ਗੱਲ ਹੈ।
ਜੇ ਕੋਈ ਘਰ ਬਣਾਉਂਦੇ ਆ, ਕੋਠੀ ਬਣਾਉਂਦੇ ਆ, ਜੇ ਨੀਂਹ ਮਾੜੀ ਰੱਖਤੀ ਪੱਲੀਆਂ ਇੱਟਾਂ ਦੀ, ਸਾਰੀ ਕੋਠੀ ਦਬ ਜੂਗੀ।
ਸਹੀ ਗੱਲ ਹੈ।
ਸ਼ੁਰੂਆਤ ਦੇ ਵਿੱਚ ਲਾ ਲਓ ਜਾਨਵਰ ਟੌਪ ਦੀ ਰੱਖਿਓ ਫਾਰਮ 'ਚ, 50 ਦੀ ਜਗ੍ਹਾ ਮੈਂ ਕਹਿੰਦਾ 20 ਜਾਨਵਰ ਪਾ ਲਏ ਬਈ, ਜਾਨਵਰ ਰੱਖੇ ਟੌਪ ਦੀ, ਆ ਟੌਪ ਦੀ ਕਲੈਕਸ਼ਨ ਰੱਖਿਓ, ਮਾਰਕੀਟ 'ਚ ਘੁੰਮਿਓ, ਚੈੱਕ ਕਰਿਓ, ਉਦੋਂ ਬਾਅਦ ਮੇਰੀ ਵੀਡੀਓ ਤੋਂ ਮਾਲ ਲੈਣ ਦੀ ਸੋਚ ਲਿਓ ਵੀ ਕਿਹੜਾ ਮਾਲ ਕਿੱਥੋਂ ਲੈਣਾ, ਕਿਹੜੇ ਦਾ ਕੀ ਰੇਟ ਆ, ਕਿਹੜੇ ਦਾ ਕੀ ਰੇਟ ਆ।
ਸਹੀ ਗੱਲ ਹੈ। ਟੌਪ ਦਾ, ਘਰੇ ਖੜਾ ਵੀ ਸੋਹਣਾ ਲੱਗੇ। ਸਹੀ ਗੱਲ ਹੈ।
ਤੇ ਨੰਬਰ ਬੋਲ ਦੇ ਅਰਸ਼ੀ ਜਰਾ।
ਨੰਬਰ ਵੀਰੇ 87270 16817।
ਹਾਂਜੀ। 87200 16800 16817 ਬਾਈ ਦਾ ਨੰਬਰ ਹੈ।
70 17 ਜੀ। ਹਾਂਜੀ,
ਇੱਕ ਤਾਂ ਚਾਰ ਦੰਦ ਦਾ ਇਹ ਤੋਹਫਾ ਦਿਖਾਤਾ ਤੇ ਇੱਕ ਤੁਹਾਨੂੰ ਆਹ ਦਿਖਾਤੀ ਜਰਸੀਆਂ ਦੀ ਰਾਣੀ, ਹਵਾਈ ਜਹਾਜ਼ ਜਿੱਡੀ ਆ, ਤੇ ਇੱਕ ਤੁਹਾਨੂੰ ਦਿਖਾਤੀ ਜਰਸੀ ਖੀਰੀ।
ਬਾਹਲੀ ਵੱਡੀ ਹੈ,
ਜਰਸੀਆਂ ਦੀ ਡਿਮਾਂਡ ਹੁੰਦੀ ਆ ਭਰਾਵਾਂ ਦੀ। ਇੱਕ ਜਰਸੀ ਦਾ ਬੱਚਾ ਗੱਭਣ ਚੈੱਕ ਪਾਸ, ਦੰਦਾਂ 'ਚ ਬਾਈ ਕਹਿੰਦਾ ਦੋ ਦੰਦ ਆ, ਇਹਦੀ ਕਿਸੇ ਸੱਜਣ ਨੇ ਸੰਭਾਲ ਨਹੀਂ ਕਰੀ, ਪਰ ਹੈਗੀ ਚੰਗੀ ਮਾਂ ਦੀ ਧੀ ਹੈ ਕਿਸੇ ਦੀ, ਹਾਂ।
ਸਾਫ ਸੁਥਰੀ ਬਾਹਲੀ ਹੈ।
ਤੇ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਇਹਨਾਂ ਤੋਂ ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਊਗਾ ਸੰਪਰਕ ਬਾਈ ਨਾਲ ਕਰ ਲਿਓ, ਤਸੱਲੀ ਕਰਕੇ ਨੇੜੇ ਆ ਕੇ ਚੈੱਕ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ।
ਲੈ ਕੇ ਜਾਈ ਤਸੱਲੀ ਕਰਕੇ।
ਧੰਨਵਾਦ।